ਜਿਹੜੇ ਜਿਹੜੇ ਮੇਰੇ ਭੈਣ ਭਰਾਵਾਂ ਦਾ ਸਿਰ ਭਾਰਾ ਭਾਰਾ ਰਹਿੰਦਾ ਆ, ਸਿਰ ਦਰਦ ਹੁੰਦੀ ਰਹਿੰਦੀ, ਮੱਠੀ ਮੱਠੀ ਆਲਸ ਬਣੀ ਰਹਿੰਦੀ ਆ, ਤੇ ਜੇ ਉਹ ਚਾਹੁੰਦੇ ਕਿ ਉਹਨਾਂ ਨੂੰ ਇਸ ਦੁੱਖ ਤੋਂ, ਇਸ ਮੁਸ਼ਕਲ ਤੋਂ ਸਦਾ ਲਈ ਹੱਲ ਮਿਲ ਜਾਵੇ, ਕਿਉਂਕਿ ਜਦੋਂ ਸਾਨੂੰ ਆਲਸ ਰਹਿੰਦੀ ਆ, ਸਿਰ ਭਾਰਾ ਭਾਰਾ ਰਹਿੰਦਾ ਆ, ਸਿਰ ਥੱਕਿਆ ਥੱਕਿਆ ਰਹਿੰਦਾ, ਦਰਦ ਦਰਦ ਕਰਦਾ ਰਹਿੰਦਾ, ਤੇ ਗੁੱਸਾ ਵੀ ਬਹੁਤ ਆਉਂਦਾ, ਚਿੜ ਵੀ ਬਹੁਤ ਚੜ੍ਹਦੀ ਆ, ਮਨ ਕਾਹਲਾ ਪੈ ਜਾਂਦਾ। ਕਈ ਵਾਰ ਆਪਾਂ ਆਪਣੇ ਪਰਿਵਾਰ 'ਚ ਹੀ ਇੱਕ ਦੂਜੇ ਨਾਲ ਝਗੜਨ ਲੱਗ ਪੈਂਦੇ ਆ ਵੀ ਤੈਨੂੰ ਬਹੁਤ ਜ਼ਿਆਦਾ ਗੁੱਸਾ ਕਿਉਂ ਆਉਂਦਾ। ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਆ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੇ ਆ, ਤਾਂ ਫਿਰ ਇਹਦਾ ਬਹੁਤ ਹੀ ਵਧੀਆ ਹੱਲ ਇਹ ਆ ਤੁਹਾਡੇ ਘਰ ਵਿੱਚ ਕਿ ਤੁਸੀਂ ਜਦੋਂ ਵੀ ਸਵੇਰੇ ਆਪਣੇ ਜਾਂ ਸ਼ਾਮਾਂ ਨੂੰ ਸਿਰ ਨੂੰ ਕੰਘੀ ਕਰਦੇ ਹੋ ਜਾਂ ਕੰਘਾ ਕਰਦੇ ਹੋ, ਤਾਂ ਉਸ ਸਮੇਂ ਇੱਕ ਗੱਲ ਦਾ ਜ਼ਰੂਰ ਖਿਆਲ ਰੱਖੋ। ਜੇ ਰੱਖ ਲੋਗੇ ਤਾਂ ਬਹੁਤ ਵਧੀਆ, ਜੇ ਨਹੀਂ ਰੱਖੋਗੇ ਤਾਂ ਤੁਹਾਡੀ ਮਰਜ਼ੀ, ਜਿਹੜੇ ਭੈਣ ਭਰਾ ਨਹੀਂ ਰੱਖਣਾ ਚਾਹੁੰਦੇ ਹੋਣਗੇ। ਕਿਉਂਕਿ ਆਮ ਤੌਰ ਤੇ ਆਪਾਂ ਆਪਣੇ ਘਰਾਂ ਵਿੱਚ ਜਦੋਂ ਸਵੇਰੇ ਜਾਂ ਸ਼ਾਮਾਂ ਨੂੰ ਵਾਲਾਂ ਨੂੰ ਕੰਘੀ ਜਾਂ ਕੰਘਾ ਕਰਦੇ ਹਾਂ, ਤੇ ਆਮ ਤੌਰ ਤੇ ਬਹੁਤ ਸਾਰੇ ਘਰਾਂ ਨੇ ਘਰਾਂ 'ਚ ਪਲਾਸਟਿਕ ਦੀਆਂ ਕੰਘੀਆਂ ਰੱਖੀਆਂ ਹੋਈਆਂ ਨੇ, ਤੇ ਪਲਾਸਟਿਕ ਦੀਆਂ ਕੰਘੀਆਂ ਜਿਹੜੀਆਂ ਹੁੰਦੀਆਂ, ਇਹ ਚਾਰਜੇਬਲ ਹੁੰਦੀਆਂ ਨੇ, ਯਾਨੀ ਕਿ ਇਹ ਚਾਰਜ ਆਪਣੇ ਆਪ ਹੀ ਹੋ ਜਾਂਦੀਆਂ ਜਦੋਂ ਆਪਾਂ ਸਿਰ ਵਾਹੁੰਦੇ ਹਾਂ। ਇੰਝ ਕਰਕੇ ਐਵੇਂ ਸਿਰ ਵਾਹੁੰਦੇ, ਕਿਉਂਕਿ ਇੱਕ ਡਾਇਰੈਕਸ਼ਨ ਨੂੰ ਹੀ ਵਾਹੁੰਦੇ ਹਾਂ। ਜਿਵੇਂ ਆਪਾਂ ਆਮ ਤੌਰ ਤੇ ਜੇ ਤੁਹਾਡੇ ਘਰ 'ਚ ਇੱਕ ਪੇਚਕਸ ਵੀ ਹੋਵੇ ਨਾ ਤੇ ਚੁੰਬਕ ਵੀ ਹੋਵੇ, ਤੇ ਜੇ ਤੁਸੀਂ ਪੇਚਕਸ ਦੇ ਉੱਪਰ ਚੁੰਬਕ ਦੇ ਇੱਕ ਸਾਈਡ ਨੂੰ ਪੇਚਕਸ ਨੂੰ ਘੁਮਾਓਗੇ ਲਗਭਗ 15-20 ਵਾਰ, ਤੇ ਤੁਹਾਡਾ ਪੇਚਕਸ ਜਿਹੜਾ ਵਾ ਉਹ ਆਪਣੇ ਆਪ ਉਹਦੇ 'ਚ ਚੁੰਬਕੀ ਗੁਣ ਆ ਜਾਣਗੇ, ਯਾਨੀ ਕਿ ਉਹ ਚਾਰਜ ਹੋ ਜਾਏਗਾ। ਚੁੰਬਕ ਦੇ ਵਿੱਚ ਤੁਸੀਂ ਕੋਈ ਵੀ ਲੋਹੇ ਦੀ ਛੋਟੀ ਮੋਟੀ ਚੀਜ਼ ਚੁੱਕ ਸਕਦੇ ਹੋ। ਇਹ ਗੱਲ ਤੁਸੀਂ ਬੜੀ ਤਰੀਕੇ ਨਾਲ ਸਮਝ ਸਕਦੇ ਹੋ ਜਾਂ ਤੁਸੀਂ ਜ਼ਿੰਦਗੀ 'ਚ ਕੀਤੀ ਵੀ ਹੋਵੇਗੀ। ਹੁਣ ਕਈ ਭੈਣ ਭਰਾ ਕਹਿਣਗੇ ਕਿ ਇਹਦੇ ਨਾਲ ਸਿਰ ਦਾ ਕੀ ਸੰਬੰਧ? ਇਹਦਾ ਬਹੁਤ ਹੀ ਵੱਡਾ ਸੰਬੰਧ ਆ, ਕਿਉਂਕਿ ਜਦੋਂ ਅਸੀਂ ਸਿਰ 'ਚ ਕੰਘੀ ਕਰਦੇ ਹਾਂ ਤੇ ਪਲਾਸਟਿਕ ਜਿਹੜੀ ਆ ਉਹ ਸਾਡੀ ਬਾਡੀ 'ਚੋਂ ਬਹੁਤ ਸਾਰੀ ਜਿਹੜੀ ਐਨਰਜੀ ਆ, ਕਿਉਂਕਿ ਸਾਡੇ ਸਰੀਰ 'ਚ ਬਹੁਤ ਸਾਰੇ ਸੈੱਲ ਨੇ, ਤਾਂ ਉਹਨਾਂ 'ਚੋਂ ਜਿਹੜੇ ਆ ਵਾਲਾਂ 'ਚ ਵੀ ਸੈੱਲ ਨੇ ਜਾਂ ਸਾਡੀ ਸਿਰ ਦੇ ਸੈੱਲ ਨੇ, ਸਿਰ ਦੀ ਖੋਪੜੀ ਤੋਂ ਭਾਵ ਕਿ ਬਾਡੀ ਦੇ ਜਿਹੜੇ ਸੈੱਲ ਨੇ, ਉਹਨਾਂ ਨੂੰ ਉਹ ਖਿੱਚ ਲੈਂਦੀ ਆ ਕੰਘੀ ਆਪਣੇ ਵਿੱਚ। ਸਾਡੀ ਬਹੁਤ ਸਾਰੀ ਕੀਮਤੀ ਤਾਕਤ ਕੰਘੀ ਵਿੱਚ ਆ ਜਾਂਦੀ ਆ। ਤੇ ਤੁਸੀਂ ਕਦੀ ਨਿੱਕੇ ਨਿੱਕੇ ਟੁਕੜੇ ਕੰਘੀ ਦੇ ਲਾਗੇ ਰੱਖ ਕੇ ਵੇਖਿਓ ਤੁਸੀਂ, ਉਹ ਟੁਕੜੇ ਖਿੱਚੇ ਜਾਣਗੇ ਕੰਘੀ ਵੱਲ। ਲੇਕਿਨ ਜਦੋਂ ਅਸੀਂ ਇੰਜ ਕਰਦੇ ਹਾਂ ਤੇ ਸਾਡਾ ਸਿਰ ਭਾਰਾ ਰਹਿੰਦਾ, ਕਿਉਂਕਿ ਸਿਰ ਦੀ ਐਨਰਜੀ ਜਿਹੜੀ ਆ ਉਹ ਕੰਘੀ ਦੇ ਵਿੱਚ ਚਲ ਜਾਂਦੀ ਆ। ਤੇ ਜੇਕਰ ਅਸੀਂ ਲੱਕੜ ਦਾ ਕੰਘਾ ਜਾਂ ਲੱਕੜ ਦੀ ਕੰਘੀ ਵਰਤੀਏ ਤੇ ਵਰਤਣਾ ਸਿਰ ਤੇ ਆਪਾਂ ਵਾਹੁਣਾ ਹੀ ਆ, ਉਹਦਾ ਫਾਇਦਾ ਕੀ ਹੋਏਗਾ? ਨੰਬਰ 1, ਜਦੋਂ ਅਸੀਂ ਸਿਰ ਵਾਹਾਂਗੇ ਸਵੇਰੇ ਜਾਂ ਸ਼ਾਮੀਂ, ਤੇ ਸਾਡੇ ਸਿਰ ਦੀ ਕੋਈ ਵੀ ਐਨਰਜੀ ਜਿਹੜੀ ਆ ਉਹ ਬਾਹਰ ਨਹੀਂ ਨਿਕਲੇਗੀ, ਵੇਸਟ ਨਹੀਂ ਹੋਏਗੀ, ਯਾਨੀ ਕਿ ਕੰਘਾ ਜਾਂ ਕੰਘੀ ਉਹਨੂੰ ਸੋਖੇਗਾ ਨਹੀਂ। ਜੇ ਉਹ ਲੱਕੜ ਦੀ ਆ ਤਾਂ ਉਹ ਸਾਰੀ ਐਨਰਜੀ ਸਾਡੇ ਸਿਰ 'ਚ ਰਵੇਗੀ। ਇੱਕ ਸਾਨੂੰ ਸਿਰ ਦਰਦ ਨਹੀਂ ਹੋਏਗੀ, ਖਿਝ ਨਹੀਂ ਚੜ੍ਹੇਗੀ, ਗੁੱਸਾ ਨਹੀਂ ਆਵੇਗਾ, ਤੇ ਸਾਡਾ ਜਿਹੜਾ ਸਿਰ ਆ ਹਮੇਸ਼ਾ ਰਿਲੈਕਸ ਰਵੇਗਾ, ਠੰਡਕ ਰਵੇਗੀ, ਰੈਸਟ 'ਚ ਰਵੇਗਾ। ਤੁਸੀਂ ਸਭ ਜਾਣਦੇ ਹੋ, ਜਿਹੜੀ ਲੱਕੜ ਦੀ ਕੰਘੀ ਆ ਜਾਂ ਕੰਘਾ ਆ, ਜਦੋਂ ਉਹਨੂੰ ਆਪਾਂ ਚੰਗੀ ਤਰ੍ਹਾਂ ਸਿਰ ਵਾਹੁੰਦੇ ਆ, ਸਿਰ ਹਮੇਸ਼ਾ ਵਾਹੁਣ ਲੱਗਿਆਂ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਸਿਰ ਨੂੰ ਸਾਰੀਆਂ ਸਾਈਡਾਂ ਤੋਂ ਵਾਹੁਣਾ ਚਾਹੀਦਾ ਕੰਘੀ ਜਾਂ ਕੰਘੇ ਨਾਲ, ਲੱਕੜ ਦੇ ਨਾਲ। ਉਹਦੇ ਨਾਲ ਸਿਰ ਦੀ ਜਿਹੜੀ ਆ ਨਾ, ਉਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਕ ਐਕਸਰਸਾਈਜ਼ ਹੋ ਜਾਂਦੀ ਹੈ ਸਕਿਨ ਦੀ। ਉਹਦੇ ਨਾਲ ਬਲੱਡ ਸਰਕੂਲੇਸ਼ਨ ਸਾਡੇ ਸਿਰ ਦਾ ਬਹੁਤ ਹੀ ਜ਼ਿਆਦਾ ਵਧੀਆ ਚੱਲਦਾ ਆ, ਯਾਨੀ ਕਿ ਸਿਰ ਨੂੰ ਵੀ ਕਸਰਤ ਦੀ ਲੋੜ ਹੁੰਦੀ ਆ, ਮਸਾਜ ਦੀ ਲੋੜ ਹੁੰਦੀ ਆ। ਜੇ ਅਸੀਂ ਕੰਘੇ ਨਾਲ ਸਹਿਜੇ ਸਹਿਜੇ ਕਰਦੇ ਹਾਂ ਤਾਂ ਸਿਰ ਦੇ ਸੈੱਲਾਂ, ਜਿਹੜੀ ਸਾਡੀ ਸਕਿਨ ਆ, ਇਹਦੇ ਮਸਲ ਜਿਹੜੇ ਨੇ, ਉਹਨਾਂ ਦੀ ਇੱਕ ਮਸਾਜ ਹੋ ਜਾਂਦੇ ਆ, ਜਿਹਦੇ ਨਾਲ ਸਾਨੂੰ ਬਹੁਤ ਹੀ ਫਾਇਦਾ ਹੁੰਦਾ ਆ। ਦੂਸਰਾ, ਜਿਹੜੇ ਲੋਕ ਲੱਕੜ ਦੀ ਕੰਘੀ ਜਾਂ ਛੋਟਾ ਕੰਘਾ ਆਪਣੇ ਵਾਲਾਂ ਦੇ ਵਿੱਚ ਰੱਖਦੇ ਨੇ, ਉਹ ਵੀ ਬਹੁਤ ਵਧੀਆ ਹੁੰਦਾ। ਉਹਦੇ ਨਾਲ ਸਿਰ ਸਾਰੀ ਦਿਨ ਠੰਡਾ ਰਹਿੰਦਾ ਆ, ਕਿਉਂਕਿ ਜਿਹੜੀ ਸਾਡੀ ਗਰਮੀ ਆ, ਉਹ ਲੱਕੜ ਜਿਹੜੀ ਆ ਨਾ, ਸਿਰ ਦੇ ਲੱਕੜ ਜਿਹੜੀ ਇਹ ਵਾਲਾਂ ਦੇ ਵਿਚਲੀ ਗਰਮੀ ਜਿਹੜੀ ਆਪਣੇ ਸਿਰ ਤੇ ਪੈਂਦੀ ਆ, ਜਿਵੇਂ ਆਪਾਂ ਦਸਤਾਰ ਸਜਾ ਲੈਂਦੇ ਆ ਜਾਂ ਬਾਹਰ ਅੰਦਰ ਜਾਂਦੇ ਆ, ਤਾਂ ਉਹ ਗਰਮੀ ਜਿਹੜੀ ਆ ਲੱਕੜ ਸੋਖ ਲੈਂਦੀ ਆ। ਮਤਲਬ ਸਰੀਰ ਦੀ ਐਨਰਜੀ ਨਹੀਂ ਸੋਖਦੀ, ਲੇਕਿਨ ਜਿਹੜੀ ਵਾਲਾਂ ਦੇ ਵਿੱਚ ਉੱਦਾਂ ਗਰਮੀ ਇਕੱਠੀ ਹੁੰਦੀ ਹੈ, ਜਿਹੜੀ ਬਾਹਰੋਂ ਸਾਡੇ ਪੈਂਦੀ ਆ, ਉਹਨੂੰ ਸੋਖ ਲੈਂਦੀ ਆ, ਜਿਹਦੇ ਨਾਲ ਸਿਰ ਠੰਡਾ ਰਹਿੰਦਾ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ, ਜਿਨ੍ਹਾਂ ਜਿਨ੍ਹਾਂ ਨੂੰ ਸਿਰ ਦਰਦ ਰਹਿੰਦੀ ਆ, ਜਿਨ੍ਹਾਂ ਦਾ ਸਿਰ ਭਾਰਾ ਰਹਿੰਦਾ ਆ, ਜਿਨ੍ਹਾਂ ਨੂੰ ਖਿਝ ਚੜ੍ਹਦੀ ਆ, ਉਹ ਜੇ ਚਾਹੁੰਦੇ ਨੇ ਕਿ ਇਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਰੈਸਟ ਮਿਲੇ ਤਾਂ ਫਿਰ ਉਹ ਇੱਧਰ ਜ਼ਰੂਰ ਧਿਆਨ ਦੇਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।